ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ, ਟੌਪ ਦੀ ਮੱਝ ਆ ਬਾਈ ਕੋਲ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਬਾਈ ਬਲਕਾਰ ਸਿੰਘ।
ਪਿੰਡ?
ਪਿੰਡ ਭਗਤਪੁਰਾ ਝਲਾਲੇ ਕੋਠੇ।
ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਬਾਈ ਦੂਜੇ ਸੂਏ ਸੂੰਦੀ ਆ ਇਹ।
ਹਾਂਜੀ।
ਪਹਿਲੇ ਸੂਏ ਹੈਗੇ 13 ਲੀਟਰ ਦੁੱਧ ਦੇ।
ਠੀਕ ਆ, ਆਪਣੀ ਘਰ ਦੀ ਝੋਟੀ ਹੈ?
ਹਾਂ ਹਾਂ, ਘਰ ਦੀ ਝੋਟੀ ਆ ਬਾਈ ਆਪਣੀ।
ਠੀਕ ਹੈ ਜੀ, ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਠੀਕ ਆ, ਕਿੰਨਾ ਕੁ ਦਿਨ ਬਾਕੀ ਵੀਰੇ?
ਦਿਨ ਬਾਈ ਲਈ 7-8 ਦਿਨ ਹਜੇ।
7-8 ਦਿਨ ਦੀ ਬਾਕੀ ਆ।
ਹਾਂ।
ਪਿਛਲੇ ਸੂਏ 12-13 ਲੀਟਰ ਸੀ।
ਹਾਂ, 12-13 ਲੀਟਰ ਦੁੱਧ ਹੈਗੇ ਜੀ।
ਠੀਕ ਹੈ ਜੀ, ਲਓ ਜੀ ਚੈੱਕ ਕਰ ਸਕਦੇ ਹੋ ਥਣ ਤੇ ਢਿੱਲਾ ਢੁੱਲਾ ਕਰਮ ਵਾਲੇ ਦੇ ਬਹੁਤ ਆ। ਠੀਕ ਹੈ ਜੀ, ਹਾਥੀ ਦੇ ਬੱਚੇ ਵਾਂਗੂ ਪਲੀ ਵੀ ਆ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਲਓ ਜੀ, ਘਰ ਦੀ ਮੱਝ ਆ ਬਾਈਆਂ ਦੇ, ਜ਼ਿਮੀਂਦਾਰ ਭਰਾ। ਤੋਰ ਦੋ ਭਰਾ ਮਾੜਾ ਜਿਹਾ।
ਹਾਂ ਬਾਈ ਤੂੰ।
ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ, ਕੋਈ ਗੱਲ ਨੀ। ਤੋਰ ਤੋਰ ਤੋਰ, ਮੋੜ ਲਿਓ, ਮੋੜ ਲਿਓ, ਮੋੜ ਲਿਓ, ਮੋੜ ਲਿਓ। ਲਓ ਜੀ, ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ ਸਕਰੀਨ ਦੇ ਉੱਪਰਲੀ ਸਾਈਡ, ਠੀਕ ਹੈ ਜੀ, ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.